Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਕੇਰਲਾ ਦੇ ਪੁੰਨਮਾੜਾ 'ਚ ਚਾਰ ਖਿਡਾਰਨਾਂ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਹੈ। ਇਹ ਖਿਡਾਰਨਾਂ ਪੁੰਨਮਾੜਾ 'ਚ ਵਾਟਰ ਸਪੋਰਟਸ ਕੈਂਪ ਲਗਾ ਰਹੀਆਂ ਸਨ। ਚਾਰੇ ਲੜਕੀਆਂ ਨੇ ਇੱਕ ਜ਼ਹਿਰੀਲਾ ਫਲ ਖਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਇਹ ਚਾਰੇ ਖਿਡਾਰਨਾਂ ਸਪੋਰਟਸ ਅਥਾਰਟੀ ਆਫ ਇੰਡੀਆ ਯਾਨੀ ਕਿ ਸਾਈ ਦੇ ਟ੍ਰੇਨਿੰਗ ਸੈਂਟਰ 'ਚ ਅਭਿਆਸ ਕਰਦੀਆਂ ਨੇ। ਇਹਨਾਂ ਖਿਡਾਰਨਾਂ ਨੇ ਬੁੱਧਵਾਰ ਰਾਤ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਅਲਾਪੂਜ਼ਾ ਦੇ ਸਬ ਇੰਸਪੈਕਟਰ ਐਮ ਕੇ ਨਾਰਾਇਣ ਨੇ ਦੱਸਿਆ ਕਿ ਸੋਲਾਂ ਸਾਲ ਦੀ ਲੜਕੀਆਂ ਨੇ ਉਥਾਲੰਗ ਨਾਮ ਦਾ ਫਲ ਖਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਲੜਕੀਆਂ ਨੂੰ ਜਲਦੀ ਹੀ ਅਲਾਪੂਜ਼ਾ ਜਨਰਲ ਹਸਪਤਾਲ ਪਹੁੰਚਾਇਆ ਗਿਆ, ਪਰ ਉੱਥੇ ਇੱਕ ਲੜਕੀ ਨੇ ਦਮ ਤੋੜ ਦਿੱਤਾ, ਜਦਕਿ ਬਾਕੀ ਦੀਆਂ ਲੜਕੀਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਸੀ। ਹਾਲਤ 'ਚ ਸੁਧਾਰ ਨਾ ਹੋਣ ਕਾਰਨ ਇਹਨਾਂ ਲੜਕੀਆਂ ਨੂੰ ਵੰਦਨਾਮ ਦੇ ਸਰਕਾਰੀ ਮੈਡੀਕਲ ਹਸਪਤਾਲ ਭੇਜ ਦਿੱਤਾ ਗਿਆ। ਸੂਤਰਾਂ ਅਨੁਸਾਰ ਚਾਰੇ ਖਿਡਾਰਨਾਂ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੋਚ ਅਤੇ ਟੀਚਰ ਤੇ ਪ੍ਰਤਾੜਨਾ ਦਾ ਇਲਜ਼ਾਮ ਲਗਾਉਂਦਿਆਂ ਕੀਤੀ। ਸੂਤਰਾਂ ਅਨੁਸਾਰ ਇਹਨਾਂ ਖਿਡਾਰਨਾਂ ਨੂੰ ਕੋਚ ਅਤੇ ਟੀਚਰ ਨੇ ਆਪੱਤੀਜਨਕ ਸਥਿਤੀ 'ਚ ਵੇਖਿਆ ਸੀ। ਪੁਲਿਸ ਨੇ ਇਸ ਮਾਮਲੇ 'ਚ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.